ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗਣਾ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਖੇਤਾਂ 'ਚ ਆਏ ਵੇ ਜੀ, ਮੋਟਰ 'ਤੇ ਪਹੁੰਚੇ ਵੇ ਆ। ਵੀ ਧੁੱਪਾਂ ਨਿਕਲੀ ਵੀ ਬਹੁਤ ਜ਼ੋਰ ਗੱਲ, ਅੱਜ ਹਵਾ ਬੰਦ ਹੈ, ਗਰਮੈਸ਼ ਜੀ ਵਾਲਾ ਦਿਨ ਹੋਇਆ ਹੋਇਆ ਅੱਜ, ਬਹੁਤ ਵੱਟ ਜਿਹਾ ਲੱਗਦਾ, ਪਰ ਮੌਸਮ ਸਾਫ਼ ਹੈ। ਵੀ ਆਪਾਂ ਵੀ ਜਿਹੜਾ ਕੱਲ੍ਹ ਵਾਹ ਕੇ ਗਏ ਤੇ ਲਸਣ ਵਾਸਤੇ, ਉਹ ਤਿਆਰ ਜਿਹਾ ਕਰਨ ਲੱਗੇ ਪਏ। ਕੱਲ੍ਹ ਸ਼ਾਮ ਨੂੰ ਰੂਟਾਵੀਟਰ ਕੇ ਬਾਅਦ ਤਾਂ ਦੋ ਤਿੰਨ ਵਾਰ ਘੁਮਾ ਦਿੱਤਾ। ਚਲੋ ਰੂਟਾਵੀਟਰ ਥੋੜ੍ਹਾ ਉੱਚਾ ਨੀਵਾਂ ਜਿਹਾ ਕਰ ਦਿੰਦਾ, ਕਿਉਂ ਜਗ੍ਹਾ ਥੋੜ੍ਹੀ ਹੈ। ਜੇ ਤਾਂ ਜਗ੍ਹਾ ਜ਼ਿਆਦਾ ਹੋਵੇ ਫੇਰ ਤਾਂ ਰੂਟਾਵੀਟਰ ਪੱਧਰ ਚੱਲੀ ਜਾਂਦਾ। ਹੁਣ ਉਹ ਥੋੜ੍ਹੀ ਜਗ੍ਹਾ ਕਰਕੇ ਦੁਬਾਰੇ ਲਾਈ ਜਾਂਦੇ, ਖੁੰਝੇ ਖਾਂਝੇ ਜਿਹੇ ਖਿੱਚੀ ਜਾਂਦਾ, ਨੀਵੇਂ ਹੋਈ ਜਾਂਦੇ ਆ। ਵੀ ਉਹਦਾ ਖਾਸਾ ਕਾਫੀ ਫਰਕ ਜਿਹਾ ਪੈਂਦਾ। ਹੁਣ ਉਹ ਪੱਧਰਾ ਜਿਹਾ ਕਰਨ ਲੱਗੇ ਪਏ। ਦੇਖਦੇ ਅੱਜ ਪੱਧਰਾ ਜਿਹਾ ਕਰਕੇ ਆਪਾਂ ਨੇ ਫਿਰ ਲੱਗਦਾ ਕਰ ਦੇਣਾ ਲਸਣ, ਜੇ ਲੱਗ ਗਿਆ ਠੀਕ ਹੈ। ਬਾਕੀ ਗੁੱਜਰ ਨੂੰ ਕਟਰ ਵਾਸਤੇ ਕਿਹਾ ਤਾਂ ਉਹ ਆਇਆ ਹੀ ਨਹੀਂ ਹੈਗਾ ਕਟਰ ਮਾਰਨ ਨੂੰ। ਚਲੋ ਉਹ ਵੀ ਕਿਤੇ ਹੋਰ ਪਾਸੇ ਜਾ ਫਸਦੇ ਆ। ਆਦ ਕਰਾਇਆ ਵਾ, ਅੱਜ ਵੀ ਦੋ ਕੁ ਵਜੇ ਦਾ ਟਾਈਮ ਦਿੱਤਾ ਵਾ ਉਹਨੇ। ਜੇ ਆ ਗਿਆ ਠੀਕ ਹੈ, ਨਹੀਂ ਫਿਰ ਹੋਰ ਲੇਟ ਹੋਈ ਜਾਂਦਾ ਬਰਸੀਨ। ਯਾਰ ਆਪਾਂ ਨੇ ਬਰਸੀਨ ਬੀਜਣਾ, ਉਹਦੇ ਕਰਕੇ ਥੋੜ੍ਹਾ ਲੇਟ ਹੋ ਜਾਂਦਾ ਬਰਸੀਨ ਦਾ ਕੰਮ ਵੀ। ਬਾਕੀ ਦੇਖਦੇ ਆ ਜੀ। ਚਲੋ ਅੱਜ ਆਪਾਂ ਮੋਟਰਸਾਈਕਲ ਦਾ ਕਰਾ ਕੇ ਲਿਆਉਂਦੇ ਆ, ਜਿਹੜੀ ਉਹ ਪੀ ਪੀ ਐਫ ਕਹਿੰਦੇ ਆ, ਵੀ ਆਪਾਂ ਤਾਂ ਲੈਮੀਨੇਸ਼ਨ ਕਹਿੰਦੇ ਨੇ, ਚਲੋ ਕਈ ਕਹਿੰਦੇ ਪੀ ਪੀ ਐਫ। ਹੁਣ ਇੱਥੇ ਜਾ ਕੇ ਪਤਾ ਲੱਗੂਗਾ ਜੀ ਦੁਕਾਨ 'ਤੇ ਵੀ ਕਿਆ ਕਿਆ ਚੀਜ਼ ਹੁੰਦੀ ਹੈ ਉਹਨਾਂ ਦੀ, ਵੀ ਕਿਆ ਰੇਟ ਹੈ ਕਿਹੜੀ ਚੀਜ਼ ਦਾ, ਕਿੰਨੇ 'ਚ ਹੁੰਦੀ ਹੈ, ਵੀ ਪੀ ਪੀ ਐਫ ਹੁੰਦੀ ਹੈ, ਕਿਆ ਚੀਜ਼ ਹੁੰਦੀ ਹੈ, ਕਾਊਟ ਗਰਾਊਟ ਗਰੂਟ, ਇਹੋ ਜਿਹਾ ਕੁਛ ਖਾਸਾ ਕੁਝ ਦੱਸਦੇ ਆ। ਵੀ ਉਹ ਉੱਥੇ ਜਾ ਕੇ ਪਤਾ ਲੱਗੂਗਾ ਜੀ। ਜੇ ਹੋਇਆ ਸੈੱਟ ਜੇ ਆਪਾਂ ਨੇ ਕਰਾ ਦੇਣੀ ਅੱਜ, ਤੇ ਉਹ ਫਿਰ ਜੇ ਘੋਲ ਕਰੀ ਜਾਂਦੇ ਆ ਫਿਰ ਪਈ ਜਾਂਦੇ ਸਕ੍ਰੈਚ ਦੇ ਉੱਪਰ ਮਾੜੇ ਮੋਟੇ, ਵੀ ਉਹ ਚੀਜ਼ ਤੇ ਫਿਰ ਬਚ ਜੂਗਾ। ਵੀ ਅੱਜ ਦੇਖਦੇ ਆਪਾਂ, ਜੇ ਦੁਪਹਿਰੇ ਤੱਕ ਲਸਣ ਲੱਗ ਗਿਆ, ਉਹ ਤੇ ਬਾਅਦ ਫਿਰ ਮੋਟਰਸਾਈਕਲ ਦਾ ਉਹ ਕਰਾ ਕੇ ਆਉਣਾ ਆਪਾਂ ਨੇ। ਜਿਹੜੀ ਆਹ ਕਰਾਉਣੀ ਆ ਸਾਰੇ ਨੂੰ ਕਿੰਨੇ ਦਾ ਹੁੰਦਾ, ਨਹੀਂ ਟੈਂਕੀ ਟੂੰਕੀ ਦਾ ਫਿਰ ਕਿਰਾਏ ਦੇਣੀ ਆਪਾਂ ਨੇ, ਜੇ ਸਾਰੇ ਦੀ ਗੱਲਬਾਤ ਨਾ ਬਣੀ। ਬਾਕੀ ਸਾਰੇ ਨੂੰ ਵੀ ਇਹਦੇ ਇੰਜਣ ਪਤਾ ਹੋਣਾ ਨਹੀਂ ਹੈਗਾ ਮਤਲਬ ਦੀ ਵੀ ਮਗਰਾੜ ਔਰ ਇੱਕ ਦੋ ਕਟਾਪੇ ਜਿਹੇ ਛੋਟੇ ਛੋਟੇ ਆ, ਫਿਰ ਟੈਂਕੀ ਹੈ, ਇਹੀ ਚੀਜ਼ ਪਰ ਹੁੰਦੀ ਹੈ। ਬਾਕੀ ਜਾ ਕੇ ਉੱਥੇ ਹੀ ਪਤਾ ਲੱਗਣਾ ਵੀ ਕਿਆ ਕਿਆ ਹੁੰਦੀ ਹੈ। ਕਿ ਆਪਾਂ ਲੈਮੀਨੇਸ਼ਨ ਜੀ ਕਹਿੰਦੇ ਤੇ ਕਈ ਵਾਰ ਨੇ ਕਮੈਂਟਾਂ ਵਿੱਚ ਕਿਹਾ ਵਾ ਤਾਂ ਕਹਿੰਦੇ ਵੀ ਨਹੀਂ ਮਾਸੜ ਜੀ ਉਹ ਕਰਾਇਓ ਪੀ ਪੀ ਐਫ। ਹੁਣ ਇਸ ਚੀਜ਼ ਦਾ ਸਾਨੂੰ ਪਤਾ ਨਹੀਂ ਤਾਂ ਚਲੋ ਇਹ ਚੀਜ਼ ਆ ਜਿਹੜੀ ਚੀਜ਼ ਨੂੰ ਫਿਰ ਫਿਰ ਹੋ ਜਾਂਦੀ ਹੈ, ਉਹ ਨੌਲੇਜ ਆ ਜਾਂਦੀ ਹੈ ਵੀ ਹਾਂ ਇਹ ਚੀਜ਼ ਫਲਾਣੀ ਹੁੰਦੀ ਹੈ। ਕਈ ਵਾਰ ਦੇਖਿਆ ਜ਼ਮੀਨ ਦਾ ਗੱਠੇ ਗੁੱਠੇ ਜੇ ਦਸਾਈਆਂ ਦਸੂਈਆਂ ਦਾ ਪਤਾ ਨਹੀਂ ਹੁੰਦਾ, ਜਦ ਇਹ ਕੰਮ ਨੂੰ ਚੱਲਣ ਲੱਗ ਜਾਂਦੇ ਫਿਰ ਤੈਨੂੰ ਫਿਰ ਉਹ ਚੀਜ਼ ਦਾ ਪਤਾ ਲੱਗ ਜਾਂਦਾ ਸਾਰਿਆਂ ਦਾ। ਹੁਣ ਗੱਡੀਆਂ ਬਾਰੇ ਚੀਜ਼ ਦਾ ਪਤਾ ਨਹੀਂ ਹੈਗਾ, ਕੋਈ ਵਾਰ ਗੱਡੀ ਲੈਂਦੇ ਆ ਇੱਕ ਜਗ੍ਹਾ ਦੋ ਜਗ੍ਹਾ ਪੁੱਛ ਕੇ ਪਤਾ ਲੱਗ ਜਾਂਦਾ, ਫਿਰ ਉਹ ਸਾਰਾ ਕੁਝ ਪਤਾ ਲੱਗ ਜਾਂਦਾ ਉਹ ਚੀਜ਼ ਦਾ ਵੀ ਹਾਂ ਕਿਆ ਚੀਜ਼ ਹੈ। ਬਾਕੀ ਦੇਖਦੇ ਆ ਜੀ, ਰੋਪੜ ਦੱਸਦੇ ਸਰਜੀਤ ਦੇ ਹਸਪੀਟਲ ਦੇ ਲਾਗ ਇੱਕ ਦੋ ਕੁ ਦੁਕਾਨਾਂ ਹੈਗੀਆਂ, ਵੀ ਉੱਥੇ ਜਾ ਕੇ ਪਤਾ ਕਰੂੰਗੇ ਆਪਾਂ। ਵੀ ਹੁਣ ਪਹਿਲਾਂ ਇੱਕ ਵਾਰ ਲਸਣ ਲੱਗਦਾ ਕਰਦੇ ਹਾਂ, ਲਸਣ ਦਾ ਨਾ ਕੰਮ ਜਿਹਾ ਨਿਬੜ ਗਿਆ। ਚਲੋ ਬਰਸੀਨ ਦੇਖਦੇ ਆ, ਫਿਰ ਦੋ ਚਾਰ ਦਿਨ ਲੇਟ ਹੋ ਜਾਣਾ ਕਿ ਪਰਾਲੀ ਦਾ ਫਰਕ ਪੈ ਗਿਆ। ਪਰਾਲੀ ਪਰਸੋਂ ਵੱਢ ਹੋਈ ਤੇ ਆਪਣੀ ਜਗ੍ਹਾ ਤੇ ਜਦੇ ਕਟਰ ਵੱਜ ਜਾਂਦਾ, ਅੱਜ ਚੱਕ ਹੋ ਜਾਣੀ ਦੀ ਉਹ। ਫਿਰ ਖੇਤ ਵਿਹਲੇ ਤੇ ਖੇਤ ਬਾਤਾ ਉਹ ਵਾਹ ਕੇ ਬਸ ਇੱਕ ਦਿਨ ਦੀ ਧੁੱਪਾਂ ਜਿਹੀ ਲੱਗੀ ਵੀ ਜਦੇ ਸ਼ਾਮ ਤੱਕ ਸੈੱਟ ਆ ਜਾਂਦਾ। ਕਿ ਉਹ ਰੂਟਾਵੀਟਰ ਕੱਲ੍ਹ ਵਾਹਿਆ, ਬਹੁਤ ਵਧੀਆ ਬਰੀਕ ਬਣ ਗਿਆ ਖੇਤ ਐਨ।
ਵੀ ਚਲੋ ਬਰਸੀਨ ਬੀਜ ਦੇਣਾ ਆਪਾਂ ਨੇ, ਡੰਗਰ ਤਾਂ ਹਲੇ ਹੈ ਨਹੀਂ ਕੋਈ, ਇੱਕ ਅੱਧੀ ਪਹਿਲਾਂ ਵਾਰ ਵਢਾ ਦਾਂਗੇ, ਦੂਈ ਫੇਰ ਦੇਖਾਂਗੇ ਬਾਅਦ ਚ ਡੰਗਰ ਲੈ ਕੇ ਵੀ ਚੱਲਦਾ ਹੋ ਜਾਊਗਾ ਕੰਮ। ਵੀ ਏਕੜ ਦਾ ਪ੍ਰੋਗਰਾਮ ਹੈ। ਚਲੋ ਦਿਖਾਉਂਦੇ ਜੀ ਬਾਕੀ ਮੋਟਰਸਾਈਕਲ ਵਾਲਿਆਂ ਦਾ ਉੱਥੇ ਕਿਵੇਂ ਗੱਲਬਾਤ ਬਣਦੀ ਹੈ, ਕਿਆ ਚੀਜ਼ ਹੁੰਦੀ ਹੈ, ਪੀ ਪੀ ਐਫ ਹੁੰਦੀ ਹੈ ਇੱਕ ਗਰਾਊਟ ਗਰੂਟ ਜਾਂ ਕਿਆ ਚੀਜ਼ ਇਹ ਕਈਆਂ ਕੋਈ ਦੱਸਦੇ ਵੀ ਕਿਆ ਹੁੰਦਾ, ਉਹ ਦੱਸਾਂਗੇ ਆਪਾਂ ਤੁਹਾਨੂੰ। ਕਿ ਉਹਦੇ ਲਾਈਟਾਂ ਕੋਲ ਉਹ ਚੀਜ਼ ਪੀ ਪੀ ਐਫ ਨਹੀਂ ਹੋਣੀ ਹੈਗੀ, ਟੈਂਕੀ ਪਰੇ ਹੋਣੀ, ਮਗਰਾੜਾਂ ਪਰ ਹੋਣੀ ਆ, ਉੱਥੇ ਕੋਈ ਹੋਰ ਚੀਜ਼ ਦੱਸਦੇ ਹੋਣੀ ਹੈ ਵੀ ਉਹ ਆਪਾਂ ਦਿਖਾਵਾਂਗੇ ਤੁਹਾਨੂੰ ਦੁਕਾਨ ਦੇ ਵਿੱਚ। ਚਲੋ ਠੀਕ ਹੈ ਜੀ। ਲਓ ਬਾਈ ਰੋਪੜ ਆਪਾਂ ਪਹੁੰਚ ਗਏ। ਆਪਾਂ ਜਿਹੜਾ ਬੋਲਟ ਲਿਆਂਦਾ ਨਾ ਉਹਨੂੰ ਕਰਾਉਣੀ ਸੀ ਜਿਹੜੀ ਆਪਾਂ ਲੈਮੀਨੇਸ਼ਨ ਜੀ ਪੰਜਾਬੀ 'ਚ ਕਹਿੰਦੇ ਆ, ਵੀ ਆਪਾਂ ਨਾ ਦੁਕਾਨ ਟੋਲੀ ਕਿੰਗ ਡਿਟੇਲਰ ਵਾਲਿਆਂ ਦੇ ਪਹੁੰਚੇ ਆ ਉਰੇ, ਵੀ ਵਧੀਆ ਕੰਮ ਇਹਨਾਂ ਦਾ ਚੱਲਦਾ ਬਾਈਆਂ ਦਾ ਉਰੇ ਕਿੰਗ ਡਿਟੇਲਰ। ਬਾਕੀ ਆਹ ਚੀਜ਼ ਲਿਖੀ ਵੀ ਹੈ ਪੀ ਪੀ ਐਫ, ਇਹ ਆਪਾਂ ਨੇ ਕਰਾਉਣੀ ਆ। ਆਹ ਸਮਾਨ ਹੋਰ ਵੀ ਲਿਖਿਆ ਹੋਇਆ ਇਹਨਾਂ ਨੇ ਖਾਸਾ, ਪਤਾ ਨਹੀਂ ਕਿਆ ਕਿਆ ਵਾਸ਼ਿੰਗ ਗੱਡੀਆਂ ਗੁੱਡੀਆਂ ਦਾ ਖਾਸਾ ਕੰਮ ਹੁੰਦਾ ਉਰੇ। ਵੀ ਆਪਾਂ ਦੇਖਦੇ ਆ ਬਾਈ ਖੜੇ ਆ ਇੱਥੇ, ਬਾਕੀ ਲੜੀਆਂ ਲੱਗਦੀਆਂ, ਦੀਵਾਲੀ ਦਾ ਤਿਉਹਾਰ ਹੈ ਆਪਣਾ। ਬਾਈ ਸਰਤਾਜ ਆਪਾਂ ਨੇ ਜਿਹੜਾ ਮੁੰਡੇ ਦੇ ਵਿਆਹ ਨੂੰ ਕਰਿਆ ਬਾਈ, ਡੀਜੇ ਦੂਜੇ ਦੇ ਹੈਗੇ ਸਾਰਾ ਸਿਸਟਮ। ਹੋਰ ਬਾਈ ਕੀ ਹਾਲ ਹੈ?
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਚੱਲਦਾ ਕੰਮ?
ਬਹੁਤ ਵਧੀਆ, ਠੀਕ ਹੈ, ਚੱਲਦਾ ਕੰਮ ਜੀ।
ਦੀਵਾਲੀ ਦਾ ਲਾ ਰਹੇ ਲੜੀਆਂ ਹੈ।
ਹਾਂਜੀ, ਲੜੀਆਂ ਵਾਸਤੇ ਬੁਲਾਇਆ ਵੀਰ ਨੇ, ਬਾਈ ਬਾਈ ਨਾਲ ਪਿਆਰ ਬਹੁਤ ਆਪਣਾ।
ਅੱਛਾ।
ਤੇ ਮੈਂ ਵੀ ਇਹਨਾਂ ਕੋਲ ਮੋਟਰਸਾਈਕਲ ਲਿੱਤਾ ਪਲਸਰ ਅਸੀਂ, ਉਹ ਵੀ ਬਾਈ ਕੋਲੋਂ ਕਰਾਇਆ ਮੈਂ, ਲੈਮੀਨੇਸ਼ਨ ਕਰਾਇਆ।
ਅੱਛਾ, ਕਰਾਇਆ ਤਾਂ ਉਹਨੇ? ਅੱਛਾ ਅੱਛਾ, ਠੀਕ ਹੈ।
ਹਾਂਜੀ, ਬੇਟੇ ਵਾਲਾ ਲਿੱਤਾ ਨਾ ਬਾਈ।
ਹਾਂ, ਮੈਨੂੰ ਵੀ ਸਾਡੇ ਉੱਥੇ ਚਾਚੇ ਦੇ ਮੁੰਡੇ ਨੇ ਦੱਸਿਆ ਤਾਂ, ਕਹਿੰਦਾ ਵੀ ਉੱਥੇ ਸਗਨ ਢਾਬੇ ਦੇ ਮੁਰਲੇ ਪਾਸੇ ਆ, ਵੀ ਉੱਥੇ ਜਾਈ।
ਹਾਂਜੀ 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 ਹਾਂਜੀ।
ਚਲੋ ਇੱਕ ਅਖੰਡ ਪਾਠ ਸਾਹਿਬ ਚੱਲਦਾ ਤੇ ਅੱਜ ਮੇਰੇ ਕੋਲ ਬੇਲ ਜਿਆਦਾ ਮਹਾਂ ਜਾ ਕੇ ਆਉਂਦੇ ਆ।
ਨਹੀਂ, ਵਧੀਆ ਕੰਮ ਕਰਦੇ ਮੁੰਡੇ ਜੀ ਇਹ।
ਹਾਂ, ਹੁਣ ਫਿਰ ਮਹਾਂ ਚੱਲ ਝਰੀਟਾਂ ਤੇ ਪੈਣੇ ਤੇ ਉਹ ਹੈ।
ਹਾਂਜੀ ਹਾਂਜੀ।
ਹਾਂ ਬਾਈ ਦੱਸਿਓ ਜਿਹੜਾ ਅਸੀਂ ਤਾਂ ਚੱਲ ਲੈਮੀਨੇਸ਼ਨ ਕਹਿੰਦੇ, ਕਿਆ ਕਿਆ ਹੁੰਦਾ ਇਹਨੂੰ? ਇੱਕ ਤਾਂ ਪੀ ਪੀ ਐਫ ਦੱਸਦੇ, ਇੱਕ ਹੋਰ ਕਿਆ ਹੁੰਦਾ?
ਹਾਂਜੀ, ਪੀਪੀਐਫ ਹੁੰਦਾ ਜੀ, ਇੱਕ ਸਿਰਾਮਿਕ ਕੋਟਿੰਗ ਹੁੰਦੀ ਹੈ।
ਅੱਛਾ ਜੀ।
ਤੇ ਜੇ ਤਾਂ ਤੁਸੀਂ ਪੀਪੀਐਫ ਕਰਵਾਉਣੀ ਹੈ ਤਾਂ ਪੀਪੀਐਫ ਕਰਵਾ ਸਕਦੇ ਹੋ, ਸਕ੍ਰੈਚਲੈਸ ਹੁੰਦੀ ਹੈ, ਸਕ੍ਰੈਚ ਤੋਂ ਬਚਣ ਲਈ।
ਹਾਂ, ਠੀਕ ਹੈ। ਹਾਂ, ਯਾਨੀ ਉਹ ਚੀਜ਼ ਵਧੀਆ।
ਹਾਂਜੀ, ਉਹ ਚੀਜ਼ ਵਧੀਆ। ਜੇ ਤੁਸੀਂ ਸਿਰਾਮਿਕ ਕੋਟਿੰਗ ਕਰਵਾਉਣੀ ਆ, ਉਹ ਵੀ ਸਹੀ ਆ, ਉਹਦੇ ਨਾਲ ਇੱਦਾਂ ਵੀ ਪਾਣੀ ਨਹੀਂ ਖੜਦਾ।
ਠੀਕ ਹੈ। ਹਾਂ ਹਾਂ, ਜਿਹੜੀ ਇਹ ਆਪਣੀ ਪੀ ਪੀ ਐਫ ਹੈ, ਕਿੰਨੇ ਕੁ ਟਾਈਮ ਦੀ ਗਾਰੰਟੀ ਇਹਦੀ, ਕਿੰਨਾ ਟਾਈਮ ਕੱਢਦੀ ਹੈ?
ਇਹ ਤਾਂ ਤੁਹਾਡਾ ਉਹੀ ਪੰਜ ਕੁ ਸਾਲ ਦੀ ਗਾਰੰਟੀ ਆਉਂਦੀ ਹੈ।
ਠੀਕ ਹੈ ਜੀ।
ਹਾਂਜੀ।
ਜਿਹੜੀ ਕੋਟਿੰਗ ਕਹਿੰਦੇ ਆ?
ਕੋਟਿੰਗ ਦੀ ਅਲੱਗ-ਅਲੱਗ ਆਉਂਦੀ ਹੈ ਜੀ, ਜਿੱਦਾਂ ਤਿੰਨ ਸਾਲ ਦੀ, ਪੰਜ ਸਾਲ ਦੀ, ਸੱਤ ਸਾਲ ਦੀ।
ਠੀਕ ਹੈ, ਯਾਨੀ ਉਹਦਾ ਫਰਕ ਹੈ।
ਹਾਂਜੀ, ਹਿਸਾਬ ਨਾਲ ਉਹਦੀ ਕੋਸਟ ਹੁੰਦੀ ਹੈ।
ਜਿਹੜੀ ਪੀ ਪੀ ਐਫ ਹੈ ਉਹ ਇੱਕ ਟੈਂਕੀ ਪਰ, ਇਹ ਹੋਰ ਮਗਰਾਡਾਂ ਪਰ ਹੋਊਗੀ ਬਾਈ।
ਹਾਂਜੀ, ਟੈਂਕੀ ਪਰ ਹੋਊਗੀ, ਮਗਰਾਟਾਂ ਪਰ ਹੋਊਗੀ, ਸਾਈਡ ਦੇ ਟਾਪਿਆਂ ਪਰ ਹੋਊਗੀ।
ਇੱਕ ਆ ਜਿਹੜੇ ਟਾਪੇ ਦੱਸਦਾ ਬਾਈ ਇਹਨਾਂ ਪਰ ਹੋਣੀ ਹੈ, ਵੀ ਇਹ ਮਗਰਾਡਾਂ ਪਰ ਹੋਣੀ ਹੈ।
ਹਾਂਜੀ,
ਜਿਹੜੀ ਆਹ ਚੀਜ਼ ਹੈ ਇੱਥੇ ਨਹੀਂ ਕਹਿੰਦੇ ਹੋਣੀ ਹੈ, ਇੱਥੇ ਕੋਟਿੰਗ ਹੋਣੀ ਹੈ ਵੀ। ਚਲੋ ਦੇਖਦੇ।
ਬਾਕੀ ਪਾਰਟ ਤੇ ਸਾਰੇ ਪਰ ਕੋਟਿੰਗ ਹੋ ਜਾਣੀ।
ਅੱਛਾ, ਬਾਕੀ ਸਾਰੇ ਪਰ ਹੋ ਜੂਗੀ ਕੋਟਿੰਗ, ਜਿਹੜੀ ਇੰਜਨ ਉਂਜਨ ਪਰ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ, ਉਹ ਕੋਟਿੰਗ ਹੋ ਜੂਗੀ ਸਾਰੇ।
ਠੀਕ ਹੈ, ਵਧੀਆ। ਯਾਨੀ ਜੇ ਹੁਣ ਆਪਾਂ ਪੀ ਪੀ ਐਫ ਕਰਾਉਂਦੇ ਆ ਸਾਰੇ ਨੂੰ ਵਿੱਚੇ ਕੋਟਿੰਗ ਕਰਾ ਕੇ, ਫਿਰ ਖਰਚਾ ਕਿੰਨਾ ਆਉਂਦਾ ਤੁਹਾਡਾ?
ਤੇ ਤੁਹਾਡਾ ਉਹੀ ਬਾਰਾਂ ਕੁ ਹਜ਼ਾਰ ਦਾ ਖਰਚਾ ਆਊਗਾ।
ਬਾਰਾਂ ਕੁ ਹਜ਼ਾਰ ਦਾ ਖਰਚਾ ਵਿੱਚੇ ਤੁਹਾਡੀ ਪੀ ਪੀ ਐਫ ਵਧੀਆ ਚ ਕੋਟਿੰਗ ਵੀ ਪੰਜ ਕੁ ਸਾਲ ਦੀ ਗਾਰੰਟੀ ਵਾਲੀ ਹੈਗੀ ਆ।
ਹਾਂਜੀ, ਵਧੀਆ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਜੇ ਆਪਾਂ ਕੱਲੀ ਕੋਟਿੰਗ ਕਰਾਉਂਦੇ ਆ?
ਜੇ ਕੱਲੀ ਕੋਟਿੰਗ ਕਰਵਾਉਂਦੇ ਹੋ, ਤੁਹਾਡਾ ਉਹੀ ਸੈਰਾਮਿਕ ਕੋਟਿੰਗ ਦਾ ਆਊਗਾ ਚਾਰ ਕੁ ਹਜ਼ਾਰ ਦਾ ਖਰਚਾ ਜੀ।
ਠੀਕ ਹੈ,
ਤੇ ਜੇ ਤੁਸੀਂ ਗ੍ਰੈਫਿਨ ਕੋਟਿੰਗ ਕਰਵਾਉਂਦੇ ਹੋ, ਫਿਰ ਤੁਹਾਡਾ ਵੀ ਛੇ ਕੁ ਹਜ਼ਾਰ ਦਾ ਖਰਚਾ ਆਊਗਾ।
ਠੀਕ ਹੈ। ਯਾਨੀ ਹੁਣ ਬਾਰਾਂ ਹਜ਼ਾਰ ਰੁਪਏ ਤੇ ਕੋਈ ਘਟਾਉਣਾ ਤਾਂ ਨਹੀਂ ਹੈਗਾ?
ਉਹ ਬਾਕੀ ਤੁਹਾਡਾ ਦੇਖ ਲਾਂਗੇ ਮੌਕੇ ਪਰ ਜੀ।
ਅੱਛਾ, ਕਿੰਨਾ ਟਾਈਮ ਲੱਗੂਗਾ ਜੀ ਇਹਨੂੰ?
ਇਹ ਤਾਂ ਤੁਹਾਡੇ ਉਹੀ ਜੇ ਤਾਂ ਪੀਪੀਐਫ ਕਰਵਾਉਣੀ ਫਿਰ ਤਾਂ ਦੋ ਦਿਨ ਮੰਨ ਕੇ ਚੱਲੋ ਜੀ।
ਅੱਛਾ,
ਜੇ ਤੁਸੀਂ ਕੋਟਿੰਗ ਕਰਵਾਉਣੀ ਹੈ ਫਿਰ ਤੁਹਾਡਾ ਉਹੀ ਇੱਕ ਦਿਨ 'ਚ ਹੋ ਜਾਣਾ ਜੀ।
ਯਾਨੀ ਦੋ ਦਿਨ ਤੁਹਾਡੇ ਕੋਲ ਛੱਡਣਾ ਪੈਣਾ।
ਦੋ ਦਿਨ ਛੱਡਣਾ ਪੈਣਾ।
ਅੱਛਾ, ਅ ਜੇ ਅੱਜ ਛੱਡਦਾ ਫਿਰ ਪਰਸੋਂ ਨੂੰ ਮਿਲੂਗਾ ਹੈਂ?
ਹਾਂਜੀ।
ਕਿਤੇ ਦੀਵਾਲੀ ਦਾ ਚੱਕਰ ਤਾਂ ਨਹੀਂ ਪੈ ਜੂ?
ਨਹੀਂ, ਵੈਸੇ ਤਾਂ ਕੋਈ ਇਸ਼ੂ ਨਹੀਂ ਹੈ, ਵੈਸੇ ਕੰਮ ਤਾਂ ਹੈਗਾ ਜੀ, ਬਾਕੀ ਕੋਈ ਗੱਲ ਨਹੀਂ, ਕਰ ਦਾਂਗੇ।
ਹਾਂ ਠੀਕ ਹੈ, ਕਿਤੇ ਇਹਨਾਂ ਨਾ ਹੋਵੇ ਮੈਂ ਦੀਵਾਲੀ ਨੂੰ ਪਰ
ਹਾਂਜੀ।
ਨਹੀਂ, ਮੁੰਡਾ ਪੂਰਾ ਹੌਸਲਾ ਰੱਖਦਾ, ਮੁੰਡਾ ਕਹਿੰਦਾ ਕੰਮ ਕਰਨਾ ਜੀ।
ਦੀਵਾ ਰੱਖਣਾ। ਇੱਕ ਹੋਰ ਹੈ, ਮੈਂ ਤਾਂ ਦੀਵਾਲੀ ਨੂੰ ਰੱਖਣਾ ਪਾਣੀ ਵਾਲਾ ਦੀਵਾ ਬਲਦਾ ਇੱਕ, ਦੂਆ ਤਾਂ ਨਹੀਂ ਰੱਖਣਾ ਹੈਗਾ ਕਿਤੇ ਦੀਵਾ ਹੀ ਰੱਖਣ ਫਿਰ ਉਰੇ ਹੈ।
ਹਾਂਜੀ ਹਾਂਜੀ। ਦੀਵਾਲੀ ਦੇ ਬਾਅਦ ਕਰਾ ਲੈਣੇ ਫਿਰ, ਦੀਵਾਲੀ ਦੇ ਬਾਅਦ ਕਰਾ ਲੈਣੇ।
ਬਾਕੀ ਦੇਖ ਲਓ ਤੁਸੀਂ ਜਿੱਦਾਂ ਕਰਨਾ।
ਨਹੀਂ, ਦੀਵਾਲੀ ਦੇ ਬਾਅਦ ਨਹੀਂ ਕਰਾਉਣਾ, ਦੀਵਾਲੀ ਨੂੰ ਤਿਆਰ ਕਰਾ ਕੇ ਰੱਖਣਾ।
ਹਾਂ ਹਾਂ ਜੀ, ਠੀਕ ਆ ਬਾਈ, ਫਿਰ ਖਿੱਚਦੇ ਕੰਮ ਬਾਈ।
ਅੱਜ ਕੱਲ ਦੀਵਾਲੀ ਕਿਹੜੀ ਆ? ਵੀਹ ਨੂੰ ਮਨਾਉਣੀ ਤੁਸੀਂ ਹੈਂ?
ਵੀ ਨੂੰ ਸੋਮਵਾਰ ਦੀ ਦੀਵਾਲੀ ਹੈ ਜੀ।
ਕੱਲ ਦਾ ਦਿਨ ਹੈ, ਸੋਮਵਾਰ ਦੀ ਹੈ, ਵਿੱਚੇ ਇੱਕੀ ਦਾ ਰੌਲਾ ਪਾਈ ਜਾਂਦੇ ਆ।
ਸੋਮਵਾਰ ਦੀ ਹੈ ਜੀ।
ਕੀ ਹੁਣ ਦੇਖੀ ਅਰੇ ਸੋਮਵਾਰ
ਸੋਮਵਾਰ ਦਾ ਦੱਸਿਆ ਬਾਈ ਮੈਂ ਤਾਂ ਉਹ ਹੱਥ ਮਾਰੇ ਲਾਲ ਕੀਤਾ
ਅਸੀਂ ਇੱਕੀ ਨੂੰ ਮਨਾਉਣੀ ਆ ਬਾਈ।
ਸਾਡੇ ਵਿੱਚ ਕੀ ਆ?
ਹਾਂ ਹੈਂ,
ਕੈਲੰਡਰਾਂ 'ਚ ਤਾਂ ਜੀ ਇੱਕ, ਅਹ, ਸੋਮਵਾਰ ਦੀ ਹੈ ਜੀ, ਮੋਬਾਈਲ 'ਚ ਮੋਬਾਈਲ 'ਚ ਵੀ ਸੋਮਵਾਰ ਦੀ ਆਉਂਦੀ ਹੈ।
ਅੱਜ ਵੀਹ ਦੀ ਹੋ ਸੋਮਵਾਰ ਦੀ ਮੋਬਾਈਲ ਦੀ।
ਪਤਾ ਨਹੀਂ ਅਲਝਾਵਾ ਜਿਹਾ ਪਾਇਆ ਪਿਆ। ਚੱਲ ਫਿਰ ਬਾਈ ਇਹਨੂੰ ਕਰੋ, ਜਿਹੜੀ ਪੀ ਪੀ ਐਫ ਹੈ ਉਹ ਕਰਦੇ ਜਿੱਥੇ ਜਿੱਥੇ ਹੋਣੀ ਆ, ਬਾਕੀ ਨੂੰ ਕੋਟਿੰਗ ਕਰਦੇ ਹੈਂ ਵੀ ਲਾ ਲੈ ਇਹਨੂੰ ਲਾਈਨ ਦੇ ਵਿੱਚ।
ਠੀਕ ਹੈ ਜੀ, ਓਕੇ। ਠੀਕ ਹੈ ਜੀ, ਠੀਕ ਹੈ ਜੀ। ਠੀਕ।
ਉਹ ਮੈਨੂੰ ਦਿਖਾਉਂਗੇ ਮਾੜੀ ਮੋਟੀ ਕਿਹੀ ਜੀ ਹੋਈ ਵੀ ਹੈ।
ਅੰਦਰ ਖੜਿਆ ਵਾ ਬੁਲਟ ਉੱਥੇ, ਤੁਸੀਂ ਦੇਖ ਲਓ।
ਜੇ ਬੋਲਟ ਪਰ ਹੋਈ ਵੀ ਹੈ, ਬੋਲਟ ਬਾਹਰ ਨੂੰ ਲਿਆ ਦੇ ਅੰਦਰ ਹਨੇਰੇ 'ਚ ਚਮਕ ਜੂ ਕੁਛ।
ਬੁਲਟ ਉੱਧਰ।
ਲਾਈਟਾਂ ਲੂਟਾਂ ਬਲਦੀਆਂ ਥੋੜੀਆਂ।
ਮੈਂ ਫੋਨ ਦੀ ਲਾਈਟ ਬਾਲ ਕੇ ਦਿਖਾ ਦੇ, ਜਿੱਦਾਂ ਦਾ ਲਾਈਟ ਗਈ, ਅੰਦਰ ਹੀ ਖੜੇ ਹੋ।
ਚੱਲ ਦਿਖਾ ਦੇ ਲਾਈਟ ਬਾਲ ਕੇ ਮੈਨੂੰ, ਉਹ ਵੀ ਦਿਖਾ ਦੇ ਕਾਗਜ਼ ਕੂਗਜ਼ ਜਾਂ ਕਿਹਾ ਜਾਂਦਾ ਜਿਹੜਾ ਲੱਗਦਾ ਹੈ, ਕਾਗਜ਼ ਜਿਹਾ ਲੱਗਦਾ ਕੋਈ।
ਅੰਦਰ ਹੀ ਦਿਖਾ ਦੇ। ਹਾਂਜੀ। ਆ ਜਾਓ, ਅੰਦਰ ਹੀ ਆਈ।
ਠੀਕ ਹੈ, ਆ ਚੱਕ ਚਾਬੀ। ਅ ਹੁਣ ਤੁਹਾਨੂੰ ਤੁਸੀਂ ਤਾਂ ਪਤਾ ਜਾਣੇ ਜਾਣਾ, ਤੁਹਾਡੇ ਪਤਾ ਆਉਂਦੇ ਰਹਿੰਦੇ ਆ, ਪਤਾ ਹੀ ਆ ਤੁਹਾਨੂੰ। ਸਲਫ ਸਟਾਰਟ ਹੈ ਕਿ ਇੱਕ ਇਹਨੂੰ ਹੈ ਨਹੀਂ। ਇਹ ਗੱਡੀ ਪਰ ਤਾਂ ਨਹੀਂ ਹੋਈ ਵੀ ਜੀ?
ਇੱਥੇ ਹੁਣ ਕੋਟਿੰਗ ਹੋਣੀ ਆ।
ਅੱਛਾ ਬਾਈ, ਇਹ ਸੀਸੇ ਸੂਸੇ ਨੂੰ ਹੋ ਰਿਹਾ ਕੰਮ ਜਾਂ ਸਾਰਾ ਸਿਸਟਮ ਆ। ਚਲੋ ਅੱਛਾ, ਇਹਦੇ ਪਰ ਹੋਈ ਵੀ ਹੈ ਜੀ, ਇਹ ਪਰ ਜਿਹੜੀ ਪੀ ਪੀ ਐਫ ਕਹਿੰਦੇ ਆ।
ਉਹ ਬੜੀ ਹਾਂਜੀ, ਇੱਥੇ।
ਠੀਕ ਹੈ, ਗੱਡੀ ਨੂੰ ਕਿੰਨੇ ਦੀ ਹੋ ਜਾਂਦੀ ਹੈ?
ਗੱਡੀ ਦਾ ਰੇਟ ਤਾਂ ਓਨਰ ਨਹੀਂ ਹੈ।
ਨਹੀਂ, ਜਿਹੜਾ ਚਿੱਟੇ ਕਾਲੇ ਪਰੇ ਹੁੰਦੀ ਹੈ,
ਹਾਂਜੀ, ਬਲੈਕ ਨੂੰ ਵੀ ਹੋ ਜਾਂਦੀ, ਵਾਈਟ ਨੂੰ ਵੀ ਹੋ ਜਾਂਦੀ, ਪਰ ਵਾਈਟ ਨੂੰ ਬਹੁਤ ਘੱਟ ਕਰਵਾਉਂਦੀ ਹੈ।
ਵਾਈਟ ਨੂੰ ਹੋ ਜਾਂਦੀ ਹੈ ਆਪਣੇ। ਅੱਛਾ, ਮੈਂ ਸੁਣਿਆ ਤਾਂ ਕਹਿੰਦੇ ਪੰਜਾਹ ਕੁ ਹਜ਼ਾਰ 'ਚ ਹੋ ਜਾਂਦੀ ਹੈ।
ਹਾਂਜੀ, ਹੋ ਜਾਂਦੀ ਹੈ ਜੀ।
ਇੰਨਾ ਕੀ ਲੱਗਦਾ?
ਹਾਂਜੀ ਹਾਂਜੀ।
ਹਾਂ, ਫਿਰ ਜਾ ਕੇ ਨਾ ਦਸ ਦੀ ਤਾਂ ਹੁੰਦਾ ਰੇਟ ਜਿੰਨਾ ਹੈਗਾ ਤੁਹਾਡਾ। ਬੋਲਟ ਦਿਖਾ ਮੈਨੂੰ ਕਿਹੜਾ। ਨਹੀਂ ਰਾਜਾ ਹੋਇਆ ਵਾ, ਬਾਲ ਦਿਆ ਲਾਈਟ ਮਾੜੀ ਨੂੰ ਬਾਈ ਇਹਨੂੰ ਹੋਇਆ ਵਾ।
ਲਾਈਟ ਭੱਜੀ ਨਹੀਂ।
ਅੱਛਾ, ਆਹ ਸ਼ਾਈਨਿੰਗ ਜੀ ਆਊਗੀ ਵਿੱਚ ਹੈ।
ਹਾਂਜੀ, ਪੇਂਟ ਜੀ ਸ਼ਾਈਨ ਆ।
ਹੂੰ
ਇਹਨਾਂ ਗਲੋਸ ਥੋੜ੍ਹਾ ਡਬਲ ਹੋ ਜਾਂਦਾ।
ਇਹਦੀ ਟੈਂਕੀ ਟੈਂਕੀ ਨੂੰ ਕਰੀਏ ਕਿ ਮਗਰਾੜਾ ਮੁਰ ਵੀ।
ਸਾਰੇ ਪਰ ਹੀ ਹੋਈ ਵੀ, ਮਗਰਾੜ ਪਰ ਵੀ ਹੋਈ ਵੀ, ਟਾਪਿਆਂ ਪਰ ਵੀ ਹੋਈ ਵੀ।
ਇਹ ਜਿਹੜਾ ਆਪਣੇ ਵਾਲੇ ਦਾ ਕਲਰ ਆ ਉਹਦੇ ਪਰ ਹੋ ਜੂਗੀ ਜਾਨੀ ਠੀਕ ਆਊਗੀ ਸ਼ਾਈਨਿੰਗ ਜੀ ਉਹਦੇ ਪਰ ਵੀ।
ਹਾਂਜੀ ਹਾਂਜੀ, ਉਹਦੇ ਪਰ ਉਹਦੇ ਪਰ ਗਲੋਸੀ ਨਹੀਂ ਹੋਊਗੀ, ਮੈਟ ਹੋਊਗੀ ਉਹਦੇ ਪਰ।
ਅੱਛਾ,
ਹਾਂਜੀ, ਕਿਉਂਕਿ ਮੈਟ ਹੈ ਨਾ ਤੁਹਾਡਾ ਬੁਲਟ, ਤੇ ਉਹਦੇ ਪਰ ਮੈਟ ਹੀ ਹੋਊਗੀ ਫਿਰ।
ਹਾਂ ਠੀਕ ਹੈ, ਉਹਦੀ ਵੀ ਚਮਕ ਜੀ ਹੋਊਗੀ ਕਿ ਨਹੀਂ ਹੈਗੀ?
ਚਮਕ ਉਹਦੀ ਗਲੋਸ ਆ ਜੂਗੀ ਜਿੱਦਾਂ ਦੇਖ ਲਿਓ।
ਦਿਖਾ ਦੇ ਮਾੜਾ ਜਿਹਾ ਕਿਹੋ ਜਿਹੀ ਚੀਜ਼ ਉਹ ਕਿੱਥੇ ਹੈ ਜਿਹੜੀ ਤੁਸੀਂ ਕਾਗਜ਼ ਲਾਉਣਾ ਇਹਦੇ ਪਰ ਹੈਗਾ ਉਰੇ।
ਦਿਖਾ ਦੇ, ਕੋਈ ਨਹੀਂ ਪਿਆ ਜੀ।
ਹੂੰ
ਆਹੀ ਚੀਜ਼ ਆ ਹੋਣੀ।
ਹਾਂ, ਆਪਣੇ ਵਾਲ ਤਾਂ ਸਮਾਨ ਹੈ ਨਹੀਂ ਖੋਲ ਖਲਾਈ ਵਾਲਾ, ਆਪਣਾ ਸਿੱਧਾ ਸਾਫ ਹੈ।
ਦੇਖੋ ਪੀਸ।
ਕੱਢ ਕੇ ਦਿਖਾ ਦੇ ਵਿੱਚੋਂ ਪੀ ਪੀ ਐਫ ਦੇ ਵਿੱਚੋਂ ਵਿੱਚੋਂ ਕੱਢ ਲਾ ਮਾੜਾ।
ਲੋ ਬਾਈ, ਅੱਜ ਆਪਾਂ ਨੇ ਇਹਨਾਂ ਕੋਲ ਛੱਡ ਜਾਣਾ ਬਾਈਆਂ ਕੋਲ ਵੀ।
ਉਧਰ ਕੱਟੇ ਪਏ ਆ।
ਠੀਕ ਆ ਜੀ, ਠੀਕ ਆ, ਓਕੇ। ਇਹਨੂੰ ਗੱਡੀ ਨੂੰ ਸਾਰੀ ਨੂੰ ਹੋ ਗਿਆ ਜੀ।
ਹਾਂਜੀ, ਉਹ ਵੀ ਹੁੰਦੀ ਜੀ।
ਲੋ ਬਾਈ, ਇਹ ਗੱਡੀ ਨੂੰ ਵੀ ਹੋਈ ਵੀ ਆ। ਅੱਛਾ, ਆਹ ਹੋਣੀ ਹੈ ਜੀ, ਕਲਰ ਚਿੱਟਾ ਹੀ ਲਾਉਣਾ ਤੁਸੀਂ?
ਇਹ ਟਰਾਂਸਪੇਰੈਂਟ ਹੁੰਦੀ ਜੀ।
ਅੱਛਾ,
ਜੋ ਰੰਗ ਉਹ ਉਹੀ ਰੰਗ ਦੀ।
ਠੀਕ ਹੈ।
ਹੋ ਗਿਆ।
ਲੋ ਬਾਈ, ਅੱਜ ਆਪਾਂ ਇਹਨਾਂ ਕੋਲ ਛੱਡ ਜਾਣਾ ਬਾਈਆਂ ਕੋਲ ਵੀ। ਚਲੋ ਕੰਮ ਵਧੀਆ ਇਹਨਾਂ ਦਾ, ਰੇਟ ਵੀ ਸਹੀ ਹੋ ਲੱਗਦਾ। ਬਾਕੀ ਦੇਖਦੇ ਆ, ਬਾਰਾਂ ਹਜ਼ਾਰ ਇਹਨਾਂ ਨੇ ਕਿਹਾ, ਮੌਕੇ ਵਾਲ ਆਪਾਂ ਨੇ ਕੁਛ ਕਰਾਂਗੇ ਘੱਟ ਵੱਧ, ਫਿਰ ਇਹਨਾਂ ਗੱਲ ਦੇਖਦੇ ਆ। ਵੀ ਅੱਜ ਇਹਨਾਂ ਨੂੰ ਚਾਬੀ ਚੂਬੀ ਦੇ ਜਾਣੀ ਆਪਾਂ ਨੂੰ ਸਾਰਾ ਸਮਾਨ ਜਿਹੜਾ ਹੈਗਾ।
ਲੜੀ ਬੰਦੇ ਨੂੰ ਰਹਿ ਗਈ ਆ।
ਲੋ ਬਾਈ, ਸਰਤਾਜ ਰਾਈ ਵੀ ਲੜੀਆਂ ਲਾ ਕੇ ਬਾਈ, ਇਹ ਵੀ ਕਿੰਗ ਡਿਟੇਲਰ ਵਾਲਿਆਂ ਦੇ ਆ ਇਹ। ਅਮਨੇ ਰਾਣਾ ਹੀ ਦੱਸੀ ਤੇ ਆਪਾਂ ਨੂੰ ਦੁਕਾਨ, ਤਾਂ ਕਰਕੇ ਆਪਾਂ ਉਰੇ ਪਹੁੰਚੇ ਆ। ਬਾਕੀ ਚਲੋ ਦੇਖਦੇ ਆ ਜੀ, ਫੜਾ ਦੇ ਚਾਬੀ ਆਪਾਂ ਇਹਨਾਂ ਨੂੰ। ਹੁਣ ਜਾਣਾ ਆਪਾਂ ਬੱਸ ਚੜ੍ਹ ਕੇ ਉਰੇ ਤੇ। ਲੋ ਬਾਈ, ਆ ਲੈਮੀਨੇਸ਼ਨ ਆਪਣਾ ਇਹਨਾਂ ਦੇ ਹੀ ਆ ਇੱਥੇ ਸਾਰਾ ਸਰਵਿਸ ਸਟੇਸ਼ਨ ਦਾ ਗੈਲੇ ਬਣਾਇਆ ਵਾ, ਇੱਥੇ ਧੋ ਧੂ ਕੇ ਗੱਡੀਆਂ ਨੂੰ ਹੁੰਦਾ ਏ। ਤੇ ਫਿਰ ਇਹਨਾਂ ਨੇ ਆਪਣੇ ਹਿਸਾਬ ਨਾਲ ਧੋਣਾ ਜਿਹੜਾ ਮੋਟਰਸਾਈਕਲ ਧੋਣਾ। ਐ ਰੱਖੇ ਵੇ ਮੁੰਡੇ, ਉਹ ਲੱਗੇ ਵੇ ਸਾਫ ਸਫਾਈ ਕਰਨ। ਰੂਲੇ ਰਾਲੇ ਜੇ ਫੇਰ ਕੇ ਹੀ ਚੱਲਦਾ ਕੰਮ ਇਹਨਾਂ ਦਾ ਖਾਦਾ। ਮੈਂ ਕਹਿੰਦਾ ਕੋਟਿੰਗ ਕੂਟਿੰਗ ਵੀ ਕਰਦੇ ਹੋਣੇ ਇਹ, ਉਹ ਵੀ ਆਪਾਂ ਪੁੱਛਦੇ ਆ ਵੀ। ਬਾਕੀ ਦਿਖਾਵਾਂਗੇ ਆਪਾਂ ਇਹਨਾਂ ਪੰਜ ਛੱਡ ਜਾਣਾ ਆਪਾਂ ਨੇ। ਵੀ ਹਲੇ ਫੋਨ ਕਰਿਆ ਉਹ ਬਾਈ, ਕਹਿੰਦਾ ਵੀ ਜੱਸ ਨੂੰ ਮੈਂ ਇੱਕ ਦੋ ਮਿੰਟ ਚ ਕਰਦਾ, ਕਹਿੰਦਾ ਪੁੱਛ ਕੇ ਵੀ ਕਿਹੜੀ ਗੱਡੀ ਦਾ ਨੰਬਰ ਨੰਬਰ ਫੋਨ ਪਾਣਾ ਆਇਆ ਹੋਇਆ। ਬਾਕੀ ਦੇਖਦੇ, ਲਾਈਟਾਂ ਬਾਲਦੇ ਆ ਮੁੰਡਾ ਨੇ। ਹੁਣ ਬਣੀ ਗੱਲ, ਹੁਣ ਬਣੀ ਗੱਲ ਹੁਣ। ਲੋ ਜੀ, ਚੰਬੜ ਗਏ। ਗੱਡੀਆਂ ਤਿੰਨ ਖੜੀਆਂ ਬਾਈ ਬਲੈਕ ਕਲਰ ਦੀਆਂ। ਬਾਕੀ ਬਾਰਾਂ ਹਜ਼ਾਰ ਰੁਪਇਆ ਕਿਹਾ ਜੀ ਇਹਨਾਂ ਨੇ, ਯਾਨੀ ਸਾਰੇ ਨੂੰ ਹੋ ਜਾਣੀ ਆ। ਜਿਹੜੀ ਕੋਟਿੰਗ ਹੈ ਫਿਰ ਉਹ ਐ ਇੱਥੇ ਇੰਜਣ ਉਂਜਣ 'ਤੇ ਕੋਟਿੰਗ ਹੋ ਜਾਣੀ ਕਹਿੰਦੇ ਸਾਰੇ। ਜਿਹੜੀ ਪੀ ਪੀ ਐਫ ਉਹ ਟੈਂਕੀ ਆ ਚੀਜ਼ਾਂ ਮਗਰਾੜ ਇਹਨਾਂ ਨੂੰ ਹੋਣੀ ਆ। ਪੰਜ ਕੁ ਸਾਲ ਦੀ ਗਾਰੰਟੀ ਆ ਇਹਨਾਂ ਦੀ। ਚਲੋ ਸਕਰੈਚ ਵੈਸੇ ਕਹਿੰਦੇ ਗੌਰ ਇਹਨਾਂ ਨੂੰ ਹੁੰਦਾ ਵਾ, ਇੱਥੇ ਦੇਖਦੇ ਗੌਰ ਕਹਿੰਦੇ ਵੀ ਹੈਗਾ, ਮੈਨੂੰ ਤਾਂ ਦੇਖਦਾ ਨਹੀਂ ਹੈਗਾ। ਬਾਕੀ ਦੇਖਦੇ ਆ ਜੀ।
ਕਿਉਂ ਘੁਮਾਉਣ ਲੱਗ ਗਿਆ ਸਰ? ਜਿਹੜੀ ਗੱਡੀ ਨਾ ਜਗਣਾ ਆਪਣੀ ਵਾਈਟ ਗੱਡੀ ਹੈ, ਉਹ ਪੀਲਾ ਜਿਹਾ ਰੰਗ ਦਿਖਾਉਂਦੀ ਵਿੱਚ, ਉਹ ਵੀ ਸਾਫ਼ ਕਰ ਦਿੰਦੇ ਤੁਸੀਂ ਸਾਰੀ ਗੱਡੀ ਚਿੱਟੀ ਹੋ ਜੂ ਹੈ ਨਾ।
ਹਾਂਜੀ ਹਾਂਜੀ, ਸਾਰੀ ਸਾਫ਼ ਹੋ ਜੂ।
ਉਹਦਾ ਕਿਆ ਹਿਸਾਬ ਕਿਤਾਬ ਹੈਗਾ ਕੁਛ, ਉਹ ਵੀ ਦੱਸੂਗਾ?
ਉਹ ਬਾਈ ਨੂੰ ਪਤਾ ਜੀ, ਉਹਨੂੰ ਪੁੱਛ ਲਓ।
ਅੱਛਾ, ਉਹ ਵੀ ਯਾਰ ਕਰਾਉਣੀ ਆ ਮੈਂ। ਮੇਰੇ ਕੋਲ ਨਾ ਵਾਈਟ ਗੱਡੀ ਹੈ ਆਈ ਟਵੰਟੀ, ਉਹਦਾ ਰੰਗ ਕਈ ਜਗ੍ਹਾ ਪੀਲਾ ਪੀਲਾ ਜਿਹਾ ਹੋ ਗਿਆ,
ਅੱਛਾ ਜੀ। ਹੋ ਜੂਗਾ ਸਾਫ਼।
ਹੋ ਜਾਊਗਾ। ਉਹਦਾ ਕਿਆ ਹਿਸਾਬ ਕਿਤਾਬ ਹੈ, ਕਿੰਨੇ ਕੁ ਹੋ ਜਾਂਦੀ ਉਹ?
ਉਹ ਰਬਿੰਗ ਹੋ ਕੇ ਹੋ ਜੂਗਾ ਜੀ ਉਹ ਸੈੱਟ।
ਅੱਛਾ, ਉਹ ਨਾ ਪਿੱਛੇ ਤੇ ਥੋੜੀ ਜਿਹੀ ਪੀਲੀ ਪੀਲੀ ਦਿਖਦੀ ਵੀ ਪਾਣੀ ਦਾ ਹੀ ਫਰਕ ਆ, ਧੋਂਦੇ ਅਸੀਂ ਮੋਟਰ ਵਾਲੇ ਗੱਲ, ਉਹਦੇ ਕਰਕੇ ਪੀਲਾ ਪੀਲਾ ਜਿਹਾ ਰੰਗ ਦਿਖਾਉਂਦੀ ਆ।
ਹੋ ਜੂਗਾ ਸੈੱਟ, ਉਹ ਵੀ ਹੋ ਜੂਗਾ, ਰਬਿੰਗ ਹੋ ਕੇ ਹੋ ਜੂਗਾ।
ਠੀਕ ਆ, ਉਹ ਮੈਂ ਦੀਵਾਲੀ ਤੋਂ ਬਾਅਦ ਲਿਆਉਂਗਾ ਫਿਰ। ਲੋ ਬਾਈ ਜੀ, ਗੱਲਬਾਤ ਆਪਣੀ ਹੋ ਲਈ ਨਾ ਗੱਲ ਵੀ ਹੁਣ ਇਹ ਕਹਿੰਦੇ ਵੀ ਦੀਵਾਲੀ ਪਰਸੋਂ ਨੂੰ ਦੀਵਾਲੀ ਹੈ, ਵੀ ਉਹਦੇ ਕਰਕੇ ਟਾਈਮ ਇਹਨਾਂ ਕੋਲ ਘੱਟ, ਆਪਾਂ ਹੁਣ ਦੀਵਾਲੀ ਦੇ ਬਾਅਦ ਛੱਡਣਾ ਇਹਨਾਂ ਨੂੰ। ਇਹਨਾਂ ਦਾ ਨੰਬਰ ਲੈ ਲਿਆ ਆਪਣਾ, ਆਪਾਂ ਨੇ ਇਹਨਾਂ ਦਾ ਨੰਬਰ ਲੈ ਲਿਆ ਵੀ ਫਿਰ ਇਹਨੂੰ ਕਰਾ ਦੇਣੇ ਆਪਾਂ ਨੇ ਜਿਹੜੀ ਪੀ ਪੀ ਐਫ ਹੈ। ਵੀ ਪਹਿਲਾਂ ਤਾਂ ਤਿਆਰ ਹੋ ਗਏ, ਕਹਿੰਦੇ ਵੀ ਅਸੀਂ ਕੱਲ੍ਹ ਨੂੰ ਕਰਕੇ ਦੇ ਦੇਣੇ। ਚਲੋ ਇਹਨਾਂ ਦਾ ਮਾਲਕ ਕਿਤੇ ਹੋਰ ਪਾਸੇ ਹੈ, ਉਹਦਾ ਥੋੜ੍ਹਾ ਜਿਹਾ ਫਰਕ ਪੈ ਗਿਆ। ਆਪਣਾ ਹੀ ਪਾਥੀ ਸਿੰਘ ਆ, ਦੇਖੀ ਹੌਲੀ ਆ, ਸਾਤੇ ਚੱਕ ਨਹੀਂ ਆਉਣਾ, ਹਲੇ ਦੋ ਡਿਊਟੀਆਂ ਰਹਿੰਦੀਆਂ ਤੇਰੀਆਂ। ਹਾਂ, ਹਲੇ ਡਿਊਟੀਆਂ ਦੋ ਰਹਿੰਦੀਆਂ। ਗੇਰ ਚ ਹੋਣਾ ਇਹ, ਗੇਰ ਚ ਕੱਢ ਦਾ ਹੋ ਗਿਆ ਡਿਊਟਰ। ਹਾਂ,
ਕਿੱਥੇ ਕਿੱਥੇ ਗੱਲ ਕਿੱਥੇ
ਆਹ ਇਹ ਸਲਫ ਇਹਦੀ ਆਹ ਇੱਧਰ ਪਰਾਂ ਨੂੰ ਕਰਨੀ ਆ। ਉਹ ਇਹ ਨਹੀਂ ਸਲਫ ਹੈਗੀ, ਉੱਪਰ ਆ ਲਾਲ।
ਪਹਿਲਾਂ ਥੱਲੇ ਨੂੰ ਬੰਦਾ
ਪਹਿਲਾਂ ਥੱਲੇ ਨੂੰ ਪੈਣਾ, ਬਾਕੀ ਬੈਕ ਪੈਣੇ ਆ। ਬ੍ਰੇਕ ਹੌਲੀ ਲਾਉਣੇ ਆ, ਡਿਕਸ ਬ੍ਰੇਕ ਆ ਕਹਿੰਦੇ ਵੀ ਇੱਕੇ ਲੱਗਦੇ ਨਹੀਂ ਦੱਬਣੇ ਹੈਗੇ।
ਮੇਰੇ ਆ ਸੈੱਟ ਦਾ।
ਅੱਛਾ, ਤੈਨੂੰ ਖੈਰਾਂ ਬਾਰੇ ਸਿਖਾਉਂਦਾ, ਤੂੰ ਇੱਥੇ ਨਾ ਪੰਗਾ ਲੈ ਸੜਕ ਪਰ। ਚਲੋ ਫਿਰ ਦੇਖਦੇ ਆ ਜੀ, ਵੀਰਵਾਰ ਨੂੰ ਕਹਿੰਦੇ ਆ ਇਹ, ਉਹਦੇ ਬਾਅਦ ਆਪਾਂ ਛੱਡ ਕੇ ਨਾ ਇਹਨਾਂ ਕੋਲ ਚਲੀ ਜਾਣਾ। ਬਾਕੀ ਕਿੰਗ ਡਿਟੇਲਰ ਵਾਲੇ ਆ ਇਹ, ਬਾਈਆਂ ਦੀ ਦੁਕਾਨ ਹੈ। ਚਲੋ ਵਧੀਆ ਕੰਮ ਕਰਦੇ ਆ, ਗੱਡੀਆਂ ਗੁੱਡੀਆਂ ਦਾ ਚੱਲਦਾ ਅੰਦਰ ਕੰਮ ਸੈੱਟ ਹੈ। ਬਾਕੀ ਦਿਖਾਉਂਦੇ ਜੋਰ ਕਾਰੋਬਾਰ ਜਿਹੜੇ ਚੱਲਦੇ ਆਪਾਂ। ਦੇਖਣਾ ਖੇਤ ਹੋ ਜਾਂਦੇ ਆ ਬਰੀਕ, ਮੌਸਮ ਬਣ ਗਏ ਰੂਟਾ ਬੂਟਰ ਕੇ ਬਾਹੇ ਵੇ। ਬਾਕੀ ਝੂਡੇ ਨਹੀਂ ਵੱਢ ਹੋਏ ਆਪਣੇ, ਰਹਿ ਗਏ ਥੋੜ੍ਹੇ ਜਿਹੇ। ਇਹਨਾਂ ਦੇ ਗੈਲ ਚੱਕ ਹੋ ਜਾਂਦੇ, ਅੱਜ ਕੱਲ੍ਹ ਚੱਕ ਦੇਣੀ ਇਹ। ਕੀ ਲਾਉਂਦੇ ਚਰੀ ਨੂੰ ਪਾਣੀ ਆ, ਦੇਖੋ ਬੱਤੀਆਂ ਬੱਠ ਹੋਈਆਂ ਪਈਆਂ। ਕਿ ਮੌਸਮ ਹੁਣ ਪੱਤਾ ਹਵਾ ਚੱਲਦੀ ਨਹੀਂ ਜਮਾਂ, ਪੱਤੇ ਖੜੇ ਆ। ਹੈ ਮੌਸਮ ਸਾਫ਼ ਪਿਆ, ਧੁੱਪਾਂ ਮੌਸਮ ਨਿਕਲੀ ਵੀ। ਕੱਲ੍ਹ ਕੋਲ ਨੂੰ ਦੇਖਦੇ ਆ, ਥੋੜ੍ਹਾ ਜਿਹਾ ਕੰਮ ਬੀਜੀ ਦਾ ਵੀ ਉਹ ਵੀ ਨਹੀਂ ਬਣੀ ਗੱਲ ਮੋਟਰਸਾਈਕਲ ਵਾਲੀ, ਉਹ ਵੀ ਦੀਵਾਲੀ ਤੋਂ ਬਾਅਦ ਕਹਿੰਦੇ ਆ। ਚਲੋ ਅੱਜ ਅਖੰਡ ਪਾਠ ਸਾਹਿਬ ਚੱਲਦਾ, ਕੱਲ੍ਹ ਨੂੰ ਭੋਗ ਪੈ ਜਾਣੇ, ਉਹਦੇ ਬਾਅਦ ਆਪਾਂ ਪਾਣੀ ਲਾਉਂਗੇ, ਫੇਰ ਸੁੱਕੇ ਪਏ ਆ ਹੁਣ। ਬਾਕੀ ਚਰੀ ਹਲੇ ਚਲੋ ਵੇਚਣੀ ਪੈਣੀ ਆ ਹੁਣ ਆਪਾਂ ਨੂੰ, ਇਹ ਡੰਗਰ ਹਲੇ ਕੋਈ ਟੱਕਰ ਦਾ ਨਹੀਂ ਹੈਗਾ। ਮੈਂ ਕਹਿੰਦਾ ਕੋਈ ਸਸਤੇ ਜਿਹੇ ਮੁੱਲ ਵਾਲਾ ਟੱਕਰ ਜਾਂਦਾ ਦੋ ਮਹੀਨੇ ਕੱਢਣ ਵਾਸਤੇ, ਪਰ ਲੋਟ ਨਹੀਂ ਆਇਆ ਹਲੇ ਕੋਈ। ਬਾਕੀ ਦੇਖ ਲੈਂਦੇ ਆ ਹੋਰ ਦੀਵਾਲੀ ਤੇ ਦੋ ਚਾਰ ਦਿਨ ਬਾਅਦ ਤੱਕ ਜੇ ਟੱਕਰ ਗਿਆ ਤਾਂ ਠੀਕ ਹੈ, ਨਹੀਂ ਫਿਰ ਆਪਾਂ ਵੇਚ ਦਾਂਗੇ। ਇਹਨਾਂ ਪਾਣੀ ਲੱਗੇ ਤੇ ਹੋਰ ਵੱਧ ਜਾਣਾ, ਚਰੀਆਂ ਸੋਹਣੀਆਂ ਹੋ ਜਾਣਾ। ਹੁਣ ਤਾਂ ਬਰਸੀਨ ਵਾਲਾ ਕੰਮ ਹੈ ਇਹਦਾ। ਇਹਨਾਂ ਦਿਨਾਂ ਵਿੱਚ ਆ ਕੇ ਕੱਖ ਕੰਡਾ ਜਿਹਾ ਘਟ ਜਾਂਦਾ ਸਾਰੀ, ਦੇਖਿਆ ਬਹੁਤ ਵੀ ਗੰਨਾ ਹੀ ਲਾਗੇ ਪਾਉਣ। ਗੰਨਾ ਚਲੋ ਹਲੇ ਗਰਮ ਚੀਜ਼ ਹੁੰਦੀ ਹੈ, ਵੀ ਡੰਗ ਜਿਹਾ ਟਪਾਉਣਾ ਦਾ ਪੈਂਦਾ ਹੀ ਹੈ, ਫਿਰ ਚੱਕਣ ਦਾ ਚੱਕਰ ਜਿਹਾ ਪੈ ਜਾਂਦਾ। ਬਾਕੀ ਭਾਈ ਇਹ ਖੜੇ ਆ, ਗੁੱਛਾ ਜਿਹਾ ਬਣਿਆ ਵਾ, ਕੋਈ ਵੀ ਨਹੀਂ ਰੰਗ ਰੁੰਗ ਬਦਲਦਾ ਹੈਗਾ। ਲੱਗੇ ਹੋਏ ਸੁੱਖ ਨਾਲ ਬਹੁਤ ਹੈ, ਇਹਨੂੰ ਵੀ ਲੱਗ ਲਏ ਛੋਟੇ ਜਿਹੇ ਨੂੰ, ਕੋਈ ਨਹੀਂ ਰੰਗ ਬਦਲਦਾ ਹੈਗਾ। ਹੇਠਾਂ ਕੁਛ ਹੋਰ ਚੀਜ਼ ਲੱਗੀ ਵੀ ਹੈ, ਉਹ ਉੱਪਰ ਕੁਛ ਹੋਰ ਲੰਬੇ ਲੰਬੇ ਲੱਗੇ। ਮੌਸਮ ਦੇਖੋ, ਆ ਜਿਹੜੀ ਹਵਾ ਬੰਦ ਆ ਨਾ ਇਹਦੇ ਕਰਕੇ ਗੁੰਮ ਸੁੰਮ ਜਿਹਾ ਕਹਿੰਦੇ ਫਿਰ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।